ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ balachour ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਤੇਜ਼ ਰਫ਼ਤਾਰੀ ਕਰਕੇ ਇੱਕ ਵੱਡਾ ਹਾਦਸਾ ਹੋ ਜਾਂਦਾ ਹੈ। ਦੋ ਵਿਅਕਤੀ ਜਿਹੜੇ ਨੇ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਨੇ ਅਤੇ ਦੱਸਿਆ ਜਾ ਰਿਹਾ ਕਾਰ ਜਿਹੜੀ ਪਿੱਛੋਂ ਕਾਫੀ ਰਫ਼ਤਾਰ ਨਾਲ ਆ ਰਹੀ ਸੀ, ਖਰੜ ਤੋਂ ਜਲੰਧਰ ਵੱਲ ਨੂੰ ਇਹ ਕਾਰ ਜਾ ਰਹੀ ਸੀਗੀ। ਕਾਰ ਚਾਲਕ ਦੇ ਕਹਿਣ ਦੇ ਮੁਤਾਬਕ ਅੱਗਿਓਂ ਕੋਈ ਗੱਡੀ ਆਉਂਦੀ ਹੈ ਜੋ ਯਕਦਮ ਬ੍ਰੇਕ ਲਾ ਦਿੰਦੀ ਹੈ, ਜਿਸ ਤੋਂ ਬਾਅਦ ਕਾਰ ਅਨਬੈਲੈਂਸ ਹੋ ਜਾਂਦੀ ਹੈ, ਬੇਕਾਬੂ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਪਹਿਲਾਂ ਕਾਰ ਜਿਹੜੀ ਹੈ ਇੱਕ ਰੁੱਖ ਨਾਲ ਟਕਰਾਉਂਦੀ ਹੈ ਤੇ ਉਸ ਤੋਂ ਬਾਅਦ ਗੱਡੀ ਘੁੰਮ ਜਾਂਦੀ ਹੈ, ਹੋਰ ਜਿਹੜੀ ਗੱਡੀ ਦਾ ਸੰਤੁਲਨ ਵਿਗੜ ਜਾਂਦਾ ਹੈ ਤੇ ਖਿਡੌਣਿਆਂ ਦੀ ਦੁਕਾਨ ਵਾਲੇ ਇੱਕ ਜਿਹੜਾ ਨੌਜਵਾਨ ਲੜਕਾ ਉੱਥੇ ਮੌਜੂਦ ਸੀ, ਉਸ ਦੇ ਨਾਲ ਜਾ ਕੇ ਗੱਡੀ ਟਕਰਾਉਂਦੀ ਹੈ ਤੇ ਉਸ ਦੀਆਂ ਜਿਹੜੀਆਂ ਦੋਨੋਂ ਲੱਤਾਂ ਹੁਣ ਟੁੱਟ ਜਾਣ ਦੀ ਜਿਹੜੀ ਖਬਰ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਵੱਡੀ ਚੋਟ ਉਸ ਨੌਜਵਾਨ ਨੂੰ ਲੱਗੀ, ਉਸ ਦੀ ਹਾਲਤ ਜਿਹੜੀ ਨਾਜ਼ੁਕ ਹੈ। ਪਰ ਇੱਥੇ ਹੀ ਬਸ ਨਹੀਂ, ਜਿਹੜਾ ਕਾਰ ਚਾਲਕ ਹੈ ਉਸ ਦੇ ਵੀ ਦੱਸਿਆ ਜਾ ਰਿਹਾ ਕਿ ਬਾਜੂ ਤੇ ਕਾਫੀ ਸੱਟ ਲੱਗੀ ਹੈ ਤੇ ਉਸ ਦੀ ਬਾਂਹ ਵੀ ਜਿਹੜੀ ਟੁੱਟ ਗਈ ਹੈ। ਤੇ ਤੇਜ਼ ਰਫ਼ਤਾਰੀ ਖਤਰਨਾਕ ਹੁੰਦੀ ਹੈ, ਪਰ ਕਈ ਵੇਲੇ ਸੜਕ ਦੇ ਨਾਲ ਜਿਹੜੀਆਂ ਦੁਕਾਨਾਂ ਲਾਈਆਂ ਹੁੰਦੀਆਂ ਹਨ ਉਹਨਾਂ ਲਈ ਵੀ ਤੇਜ਼ ਰਫ਼ਤਾਰੀ ਜਿਹੜੀ ਖਤਰਨਾਕ ਹੋ ਜਾਂਦੀ ਹੈ। ਤਾਂ ਇਹ ਤਸਵੀਰਾਂ balachour ਤੋਂ ਸਾਹਮਣੇ ਆ ਰਹੀਆਂ ਹਨ। ਵੱਡੀ ਚੋਟ ਜਿਹੜੀ ਹੈ ਖਿਡੌਣਿਆਂ ਦੀ ਦੁਕਾਨ ਵਾਲੇ ਲੜਕੇ ਅਤੇ ਕਾਰ ਚਾਲਕ ਦੋਨਾਂ ਨੂੰ ਲੱਗੀ ਹੈ। ਜਿਹੜਾ ਖਿਡੌਣੇ ਦੀ ਦੁਕਾਨ ਵਾਲਾ ਲੜਕਾ ਹੈ, ਦੱਸਿਆ ਜਾ ਰਿਹਾ ਕਿ ਉਸ ਦੀਆਂ ਦੋਨੋਂ ਲੱਤਾਂ ਜਿਹੜੀਆਂ ਫ੍ਰੈਕਚਰ ਹੋ ਗਈਆਂ ਤੇ ਕਾਰ ਚਾਲਕ ਦੀ ਬਾਂਹ ਟੁੱਟੀ ਹੈ। ਕਾਰ ਚਾਲਕ ਦੇ ਰਿਸ਼ਤੇਦਾਰ ਜਿਹੜੇ ਜਲੰਧਰ ਤੋਂ ਅੱਪੜੇ ਨੇ ਤੇ ਖਿਡੌਣਿਆਂ ਦੀ ਦੁਕਾਨ ਵਾਲੇ ਵੀ ਜਿਹੜੇ ਲੋਕ ਉਹ ਮੌਕੇ ਤੇ ਪਹੁੰਚੇ ਨੇ ਤੇ ਦੋਨਾਂ ਪੀੜਤਾਂ ਨੂੰ, ਦੋਨਾਂ ਜ਼ਖਮੀਆਂ ਨੂੰ ਨੇੜਲੇ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ। ਔਰ ਜਿਹੜੀ ਕਾਰ ਹੈ, ਤੁਸੀਂ ਉਸ ਦੀਆਂ ਤਸਵੀਰਾਂ ਦੇਖ ਪਾ ਰਹੇ ਹੋ ਕਿ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ ਕਾਰ। ਕਾਰ ਦਾ ਜਿਹੜਾ ਬੰਪਰ ਉਹ ਟੁੱਟ ਜਾਂਦਾ ਹੈ, ਕਾਰ ਦਾ ਕਾਫੀ ਨੁਕਸਾਨ ਹੁੰਦਾ ਹੈ। ਤਾਂ ਵੱਡੀ ਗੱਲ ਇੱਥੇ ਸਮਝਣ ਵਾਲੀ ਇਹੀ ਹੈ ਕਿ ਤੇਜ਼ ਰਫ਼ਤਾਰੀ ਖਤਰਨਾਕ ਹੈ ਔਰ ਇੱਕ ਸੈਕਿੰਡ ਦੀ ਗਲਤੀ ਕਈ ਵੇਲੇ ਜ਼ਿੰਦਗੀ ਤਬਾਹ ਕਰ ਦਿੰਦੀ ਹੈ। ਤਾਂ ਸਾਨੂੰ ਕਾਰ ਦੀ, ਗੱਡੀ ਦੀ, ਵਹੀਕਲ ਦੀ ਉਨੀ ਸਪੀਡ ਰੱਖਣੀ ਚਾਹੀਦੀ ਹੈ ਜਿੰਨੀ ਸਪੀਡ ਵਿੱਚ ਉਹ ਸਾਡੇ ਕਾਬੂ 'ਚ ਰਵੇ, ਕਿਉਂਕਿ ਇੱਕ ਵਾਰ ਗੱਡੀ ਬੇਕਾਬੂ ਹੁੰਦੀ ਹੈ ਤਾਂ ਫਿਰ ਨੁਕਸਾਨ ਹੀ ਨੁਕਸਾਨ ਹੁੰਦਾ। ਦਿਖਾਣੇ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਜੀ, ਆਪਣਾ ਨਾਮ ਜੀ?
ਵਿਜੇ ਕੁਮਾਰ ਜੀ।
ਇਹ ਕਿੱਦਾਂ ਹਾਦਸਾ ਹੋਇਆ ਜਿਹੜਾ ਬੜੀ ਕੋਲ?
ਇਹ ਪਤਾ ਨਹੀਂ, ਸਾਨੂੰ ਫੋਨ ਗਿਆ ਸੀਗਾ, ਇਹਨਾਂ ਨੇ ਹੈਲਪ ਮੰਗੀ ਸੀਗੀ ਤੇ ਜਿਹੜੇ ਇੱਥੇ ਖਿਡੌਣੇ ਵੇਚਦੇ ਆ। ਮੈਂ ਚੌਧਰੀ ਨਸੀਬ ਦਾ ਡਰਾਈਵਰ ਹਾਂ ਜੀ। ਤੇ ਇਹ ਅਚਾਨਕ ਇਹਦਾ ਪਤਾ ਨਹੀਂ ਬੈਲੈਂਸ ਵਿਗੜਿਆ ਜਾਂ ਇਹਦੇ ਮੂਹਰੇ ਕੋਈ ਚੀਜ਼ ਆਈ ਹੈ। ਤੇ ਵੈਸੇ ਕਾਰ ਵਾਲਾ ਦੱਸਦਾ ਮੈਨੂੰ, ਕਹਿੰਦਾ ਟਿੱਪਰ ਵਾਲੇ ਨੇ ਬ੍ਰੇਕ ਮਾਰੀ, ਕਹਿੰਦਾ ਮੇਰਾ ਬੈਲੈਂਸ ਵਿਗੜ ਗਿਆ ਤੇ ਪਹਿਲੇ ਜਾ ਕੇ ਬੂਟੇ 'ਚ ਵੱਜੀ ਹੈ। ਉਹ ਤੋਂ ਬਾਅਦ ਜਦੋਂ ਘੁੰਮੀ ਹੈ, ਘੁੰਮਦਿਆਂ ਸਾਰ ਉਹ ਮੁੰਡੇ ਦੀਆਂ ਲੱਤਾਂ ਦੇ ਵਿੱਚ ਵੱਜੀ, ਉਹਦੀਆਂ ਦੋਵੇਂ ਲੱਤਾਂ ਟੁੱਟ ਗਈਆਂ।
ਜਿਹੜੇ ਖਿਡੌਣੇ ਵੇਚਦੇ ਇੱਥੇ ਉਹਨਾਂ ਦੇ?
ਹਾਂਜੀ, ਉਹਨਾਂ ਦਾ ਸੀਗਾ ਮੁੰਡਾ 15 ਆ ਨਾਲੇ ਹੀ ਹੈ ਜੀ, ਆ ਗੜੀ ਬਾਈਪਾਸ ਤੇ ਹਸਪੀਟਲ ਹੈਗਾ, ਜਿੱਥੇ ਪਾਰਕਿੰਗ ਬਣੀ ਹੋਈ ਹੈ ਜੀ।
ਕਿੱਥੇ ਦਾਖਲ ਕਿੱਥੇ ਆ ਉਹ? ਇਹ ਜਿਹੜੇ ਕਾਰ ਦੇ ਚਾਲਕ ਹੈ, ਇਹ ਕਿੱਥੇ ਦੇ ਆ?
ਇਹ ਜਲੰਧਰ ਸਾਈਡ ਦੇ ਹੈ ਜੀ।
ਕਿੱਥੋਂ ਆ ਰਹੇ ਸੀ, ਕਿੱਥੇ ਜਾਣਾ
ਵੈਸੇ ਇਹ ਖਰੜ ਸਾਈਡ ਤੋਂ ਆ ਰਹੇ ਤੇ।
ਅੱਛਾ ਜੀ।
ਜਲੰਧਰ ਕੋਲ ਹੈ ਇਹਨਾਂ ਦਾ ਪਿੰਡ।
ਜਾਣਾ ਕਿੱਥੋਂ ਨੂੰ ਸੀਗਾ?
ਹੈ ਜੀ?
ਜਾਣਾ ਕਿੱਥੋਂ ਨੂੰ ਸੀਗਾ ਇਹਨਾਂ ਨੇ?
ਇਹ ਜਲੰਧਰ ਸਾਈਡ ਜਾ ਰਹੇ ਤੇ ਜੀ।
ਦੋਨਾਂ ਦਾ ਬਚਾਇਆ ਹੁਣ?
ਬਚਾਅ ਹੈ, ਹਾਂਜੀ। ਉਹਦੇ ਜਿਹੜਾ ਕਾਰ ਚਲਾਉਂਦਾ ਸੀਗਾ ਉਹਦੀ ਬਾਂਹ ਟੁੱਟ ਗਈ ਤੇ ਉਹ ਵੀ ਹਸਪੀਟਲ ਹੈ ਤੇ ਇਹਨਾਂ ਦੇ ਹੋਰ ਵੀ ਬੰਦੇ ਆਏ ਹੋਏ ਆ ਦੋਨਾਂ ਧਿਰਾਂ ਦੇ, ਉਹ ਹਸਪੀਟਲ ਦੇ ਵਿੱਚ ਹੀ ਹੈ।
ਕਿੰਨੇ ਕੁ ਵਜੇ ਹਾਦਸਾ ਹੋਇਆ?
ਇਹ ਸ਼ਾਮੀ ਕਰੀਬ 5 ਵਜੇ ਦੀ ਗੱਲ ਹੈ ਜੀ।
ਜੀ, ਆਪਣਾ ਨਾਮ ਜੀ?
ਵਿਜੇ ਕੁਮਾਰ ਜੀ।
ਇਹ ਕਿੱਦਾਂ ਹਾਦਸਾ ਹੋਇਆ ਜਿਹੜਾ ਗੜੀ ਕੋਲ?
ਇਹ ਪਤਾ ਨਹੀਂ, ਸਾਨੂੰ ਫੋਨ ਗਿਆ ਸੀਗਾ, ਇਹਨਾਂ ਨੇ ਹੈਲਪ ਮੰਗੀ ਸੀਗੀ ਤੇ ਜਿਹੜੇ ਇੱਥੇ ਖਿਡੌਣੇ ਵੇਚਦੇ ਆ, ਮੈਂ ਚੌਧਰੀ ਨਸੀਬ ਦਾ ਡਰਾਈਵਰ ਹੈ ਜੀ। ਤੇ ਇਹ ਅਚਾਨਕ ਇਹਦਾ ਪਤਾ ਨਹੀਂ ਬੈਲੈਂਸ ਵਿਗੜਿਆ ਜਾਂ ਇਹਦੇ ਮੂਹਰੇ ਕੋਈ ਚੀਜ਼ ਆਈ ਹੈ। ਤੇ ਵੈਸੇ ਕਾਰ ਵਾਲਾ ਦੱਸਦਾ ਮੈਨੂੰ, ਕਹਿੰਦਾ ਟਿੱਪਰ ਵਾਲੇ ਨੇ ਬ੍ਰੇਕ ਮਾਰੀ, ਕਹਿੰਦਾ ਮੇਰਾ ਬੈਲੈਂਸ ਵਿਗੜ ਗਿਆ ਤੇ ਪਹਿਲੇ ਜਾ ਕੇ ਬੂਟੇ 'ਚ ਵੱਜੀ ਹੈ। ਉਹ ਤੋਂ ਬਾਅਦ ਜਦੋਂ ਘੁੰਮੀ ਹੈ, ਘੁੰਮਦਿਆਂ ਸਾਰ ਉਹ ਮੁੰਡੇ ਦੀਆਂ ਲੱਤਾਂ ਦੇ ਵਿੱਚ ਵੱਜੀ, ਉਹਦੀਆਂ ਦੋਵੇਂ ਲੱਤਾਂ ਟੁੱਟ ਗਈਆਂ।
ਜਿਹੜੇ ਖਿਡੌਣੇ ਵੇਚਦੇ ਆ ਤੇ ਉਹਨਾਂ ਦੇ?
ਹਾਂਜੀ, ਉਹਨਾਂ ਦਾ ਸੀਗਾ ਮੁੰਡਾ 15 16 ਸਾਲ ਦਾ।
ਕਿੱਥੇ ਦਾਖਲ ਕਿੱਥੇ ਆ ਉਹ?
ਆ ਨਾਲੇ ਹੀ ਹੈ ਜੀ, ਆਹ ਗੜੀ ਬਾਈਪਾਸ ਤੇ ਹਸਪੀਟਲ ਹੈਗਾ ਜਿੱਥੇ ਪਾਰਕਿੰਗ ਬਣੀ ਹੋਈ ਹੈ ਜੀ।
ਅੱਛਾ ਜੀ। ਇਹ ਜਿਹੜੇ ਕਾਰ ਦੇ ਚਾਲਕ ਹੈ, ਇਹ ਕਿੱਥੇ ਦੇ ਆ?
ਇਹ ਜਲੰਧਰ ਸਾਈਡ ਦੇ ਹੈ ਜੀ।
ਕਿੱਥੋਂ ਆ ਰਹੇ ਸੀ, ਕਿੱਥੇ ਜਾਣਾ ਸੀ?
ਵੈਸੇ ਇਹ ਖਰੜ ਸਾਈਡ ਤੋਂ ਆ ਰਹੇ ਤੇ ਜਲੰਧਰ ਕੋਲ ਹੈ ਇਹਨਾਂ ਦਾ ਪਿੰਡ।
ਅੱਛਾ ਜੀ।
ਜਾਣਾ ਕਿੱਥੋਂ ਨੂੰ ਸੀਗਾ?
ਹੈ ਜੀ?
ਜਾਣਾ ਕਿੱਥੋਂ ਨੂੰ ਸੀਗਾ ਇਹਨਾਂ ਨੇ?
ਇਹ ਜਲੰਧਰ ਸਾਈਡ ਜਾ ਰਹੇ ਤੇ ਜੀ।
ਦੋਨਾਂ ਦਾ ਬਚਾਇਆ ਹੁਣ?
ਬਚਾਅ ਹੈ, ਹਾਂਜੀ। ਉਹਦੇ ਜਿਹੜਾ ਕਾਰ ਚਲਾਉਂਦਾ ਸੀਗਾ ਉਹਦੀ ਬਾਂਹ ਟੁੱਟ ਗਈ ਤੇ ਉਹ ਵੀ ਹਸਪੀਟਲ ਹੈ ਤੇ ਇਹਨਾਂ ਦੇ ਹੋਰ ਵੀ ਬੰਦੇ ਆਏ ਹੋਏ ਆ ਦੋਨਾਂ ਧਿਰਾਂ ਦੇ, ਉਹ ਹਸਪੀਟਲ ਦੇ ਵਿੱਚ ਹੀ ਹੈ।
ਕਿੰਨੇ ਕੁ ਵਜੇ ਹਾਦਸਾ ਹੋਇਆ?
ਇਹ ਸ਼ਾਮੀ ਕਰੀਬ 5 ਵਜੇ ਦੀ ਗੱਲ ਹੈ ਜੀ।